ਸਤਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੂੰ ਤਹ ਹਜ਼ੂਰ, ਦੂਰ ਕਤਹੁ ਨਾ ਜਾਈ। ਰਵ ਰਹਿ ਸਰਬੱਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੂੰ ਤਹ ਹਜ਼ੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਏ। ਈਤ ਊਤ ਨਹੀਂ ਵਿਛੜੈ ਸੁਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮਹਿ, ਸੋ ਆਲਾਪ ਸੁਖ ਭਨੀਐ। ਰਹਾਉ। ਪ੍ਰਤਪਾਲੈ ਆਪਿ ਆਉ ਦੇ, ਕਛ ਊਨ ਨ ਹੋਈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਆਸ਼ਲ ਅਛੇਦ ਅਪਾਰ ਪ੍ਰਭ, ਉੱਚਾ ਜਾਂ ਕਾ ਰੂਪ। ਜਪ ਜਪ ਕਰਹਿ ਆਨੰਦ ਜਨ, ਅਚਰਜ ਆਨੂਪ। ਸਾਮਤ ਦੇਹੋ ਦਇਆਲ ਪ੍ਰਭ। ਜਿਤ ਤੁਮਹਿ ਆਰਾਧਾ, ਨਾਨਕ ਮੰਗੈ ਦਾਨ ਪ੍ਰਭ। ਰੇਨ ਪਗ ਸਾਧਾ, ਸਾਮਤ ਦੇਹੋ ਦਇਆਲ ਪ੍ਰਭ। ਜਿਤ ਤੁਮਹਿ ਆਰਾਧਾ, ਨਾਨਕ ਮੰਗੈ ਦਾਨ ਪ੍ਰਭ। ਰੇਨ ਪਗ ਸਾਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਵਨ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਹੀ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਸਤੱਤਰ ਤੇ ਸ਼ੋਭਾਇਮਾਨ ਹੈ।
ਸਤਿਗੁਰੂ ਇਸ ਸ਼ਬਦ ਦੇ ਵਿੱਚ ਕੇਂਦਰੀ ਭਾਵ ਦੇ ਰਾਹੀਂ ਸੰਬੰਧਾਂ ਦੀ ਗੱਲ ਕਰ ਰਹੇ ਨੇ। ਤਕਰੀਬਨ ਤਕਰੀਬਨ ਇਹੋ ਜਿਹੇ ਸ਼ਬਦ ਸਾਰੇ ਗੁਰੂਆਂ ਨੇ ਉਚਾਰਨ ਕੀਤੇ ਨੇ, ਭਗਤਾਂ ਨੇ ਵੀ ਉਚਾਰਨ ਕੀਤੇ ਨੇ। ਤੂੰ ਮੰਨੀ ਬੈਠਾ ਵੀ ਮੈਂ ਤੇ ਮੇਰਾ ਪਰਿਵਾਰ, ਮੇਰੇ ਬੱਚੇ, ਇਹ ਮੇਰੇ ਸਾਥੀ ਨੇ, ਸਮੇਂ ਸਮਾਂ ਆਉਣ ਤੇ ਲੋੜ ਪੈਣ ਤੇ ਮੇਰੇ ਕੰਮ ਆਉਣਗੇ। ਸੰਸਾਰ ਤੇ ਜ਼ਿੰਦਗੀ ਜਿਉਂਦਿਆਂ ਅਸੀਂ ਮਿੱਤਰ ਬਣਾਏ, ਦੋਸਤ ਬਣਾਏ, ਸਾਥੀ ਬਣਾਏ, ਆਂਢੀ ਗੁਆਂਢੀਆਂ ਦਾ ਸਾਥ ਲਿਆ। ਇਹ ਸਾਰਾ ਕੁਝ ਹੁੰਦਿਆਂ ਜਦੋਂ ਸਾਡੇ ਤੇ ਕੋਈ ਵਿਪਤਾ ਪਈ ਤੇ ਸਾਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਅੱਜ ਯਾਰ ਸੰਸਾਰ ਤੇ ਆਪਣਾ ਤੇ ਕੋਈ ਵੀ ਨਹੀਂ, ਕਿ ਮੈਂ ਤੇ ਸਾਰਿਆਂ ਦੇ ਕੰਮ ਆਇਆ, ਮੈਂ ਤੇ ਹਰ ਵਕਤ ਜਦੋਂ ਕੋਈ ਆਵਾਜ਼ ਮਾਰਦਾ ਸੀ ਤੁਰ ਪੈਂਦਾ ਸਾਂ। ਇਹ ਗੱਲ ਸਮਝਾਉਣ ਲਈ ਕਿਸੇ ਨੇ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਪਾਈ। ਇੱਕ ਵਿਅਕਤੀ ਆਪਣੇ ਮਿੱਤਰ ਕੋਲ ਜਾਂਦਾ ਹੈ, ਕਹਿੰਦਾ ਵੀ ਮੇਰਾ ਕਾਰੋਬਾਰ ਨਹੀਂ, ਪਹਿਲਾ ਸਮਾਨ ਵਿਕਿਆ ਨਹੀਂ, ਲੋਕ ਨਵਾਂ ਮੰਗਦੇ ਨੇ, ਨਵੇਂ ਚੁੱਕ ਕੇ ਪੈਸੇ ਨਹੀਂ, ਮੇਰੀ ਦੁਕਾਨਦਾਰੀ ਬੰਦ ਹੋ ਜਾਏਗੀ। ਉਹ ਕਹਿੰਦਾ ਵੀ ਸਾਥੀਆ ਪੈਸੇ ਮੇਰੇ ਕੋਲ ਵੀ ਨਹੀਂ। ਕਹਿੰਦਾ ਤੂੰ ਲੈ ਲੈਂਦਾ, ਤੈਨੂੰ ਵਿਆਜ 'ਤੇ ਮਿਲ ਜਾਂਦੇ ਨੇ। ਉਹਨੇ ਆਖਿਆ ਵੀ ਉਹ ਵਿਆਜ ਤੇ ਪੈਸੇ ਦੇਣ ਵਾਲਾ ਵਿਅਕਤੀ ਕਿਸੇ ਚੀਜ਼ ਦੀ ਰਜਿਸਟਰੀ ਰੱਖਦਾ ਹੈ, ਘਰ ਦੀ ਹੋਵੇ, ਜ਼ਮੀਨ ਦੀ ਹੋਵੇ। ਕਹਿੰਦਾ ਵੀ ਮੇਰੀ ਤੇ ਦੁਕਾਨ ਵੀ ਕਿਰਾਏ 'ਤੇ, ਮੇਰਾ ਘਰ ਵੀ ਕਿਰਾਏ 'ਤੇ, ਮੇਰੇ ਕੋਲ ਤੇ ਇਹ ਨਹੀਂ, ਫਿਰ ਤੂੰ ਕਰ, ਤੇਰੀ ਦੁਕਾਨ ਆਪਣੀ, ਮੇਰੇ ਵਾਸਤੇ ਇੰਨਾ ਵੀ ਨਹੀਂ ਕਰ ਸਕਦਾ, ਤੂੰ ਮਿੱਤਰ ਹੈ। ਜਿਹਨਾਂ ਮਹਾਂਪੁਰਸ਼ਾਂ ਕੋਲ ਦਾਸ ਪਲਿਆ ਸੰਤ ਬਾਬਾ ਧੂਰੀ ਸਾਹਿਬ ਜੀ, ਉਹਨਾਂ ਦੇ ਅੱਗੇ ਸੇਵਕ ਸਨ ਸੰਤ ਬਾਬਾ ਚੰਨ ਜੀ। ਉਹ ਕਿਹਾ ਕਰਦੇ ਸੀ ਵੀ ਜਦੋਂ ਧਨ ਤੁਸੀਂ ਕਿਸੇ ਨੂੰ ਦੇ ਲਿਆ ਨਾ, ਸਮਝੋ ਵੀ ਲੜਾਈ ਮੁੱਲ ਲੈ ਲਈ ਤੁਸੀਂ, ਵੀ ਲੈਣ ਵਰ ਜਿਹੜੇ ਲੈਣ ਵੇਲੇ ਉਦੋਂ ਵਿਅਕਤੀ ਹੋਰ ਹੁੰਦਾ, ਦੇਣ ਵੇਲੇ ਹੋਰ ਬਣ ਜਾਂਦਾ। ਵੀ ਇਹ ਧਨ 'ਤੇ ਵਿਸ਼ਵਾਸ ਨਹੀਂ ਕਰਨਾ, ਬੜਾ ਝਗੜਾ ਪੈਦਾ ਹੁੰਦਾ ਅਤੇ ਸੱਚੀ ਮੁੱਚੀ ਹੁੰਦਾ। ਲੈਣ ਵੇਲੇ ਅਗਲਾ ਹੱਥ 'ਤੇ ਉੱਡਦਾ, ਦੇਣ ਵੇਲੇ ਝਗੜਾ ਕਰਦਾ। ਜਿਹੜਾ ਮਿੱਤਰ ਸਾਥੀ ਸੀ ਜਿਹਦੇ ਕੋਲ ਮੰਗਣ ਗਿਆ, ਉਹਨੇ ਆਪਣੀ ਦੁਕਾਨ ਦੇ ਕਾਗਜ਼ ਰਜਿਸਟਰੀ ਰੱਖੀ ਅਤੇ ਪੈਸੇ ਲੈ ਦਿੱਤੇ ਇੱਕ ਲੱਖ ਰੁਪਈਆ। ਤਿੰਨ ਮਹੀਨਿਆਂ ਦਾ ਸਮਾਂ ਲੈ ਲਿਆ, ਜਦੋਂ ਨਾ ਇੱਕ ਮਹੀਨੇ ਦਾ ਮਾਫ਼ ਕਰਨਾ ਸਮਾਂ ਲਿਆ, ਜਦੋਂ ਤਿੰਨ ਮਹੀਨੇ ਬੀਤ ਗਏ, ਜਿਹਨੇ ਲੈਣੇ ਸਨ ਉਹਨੇ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਵੀ ਨਾ ਤੂੰ ਵਿਆਜ ਭਰਨਾ ਨਾ ਧਨ ਦੇਣਾ, ਵੀ ਅੱਜ ਸ਼ਾਮ ਤੱਕ ਦਾ ਤੇਰੇ ਕੋਲ ਵਕਤ ਹੈ, ਨਹੀਂ ਤੇ ਮੈਂ ਤੇਰੀ ਦੁਕਾਨ ਵੇਚ ਦਿਆਂਗਾ। ਹੁਣ ਜਿਹਨੇ ਦਵਾਏ ਸਨ ਪਰੇਸ਼ਾਨ ਹੋ ਗਿਆ।
ਉਹਦੇ ਕੋਲ ਗਿਆ। ਜਦੋਂ ਜਾਇਆ ਕਰੇ ਉਹ ਆਪਣੀ ਦੁਕਾਨ ਦੇ ਕਾਊਂਟਰ ਨਾਲ ਲੁੱਕ ਜਾਇਆ ਕਰੇ। ਉਹਨੇ ਮੋਬਾਇਲ ਫੋਨ ਮਿਲਾਇਆ, ਫੋਨ ਉੱਥੇ ਹੀ ਪਿਆ, ਜਿਹੜਾ ਵਿਅਕਤੀ ਅੱਗੇ ਰੱਖਿਆ ਸੀ ਉਹਨੂੰ ਚੰਗੀ ਤਰ੍ਹਾਂ ਸਮਝਾਇਆ ਹੋਇਆ। ਉਹ ਗਲ ਪੈਣ ਨੂੰ ਜਾਏ ਵੀ ਤੂੰ ਉਹਦੇ ਤੋਂ ਪੈਸੇ ਲਏ ਨੇ, ਉਹਦੇ ਨਾਲ ਗੱਲ ਕਰ, ਮੇਰੇ ਨਾਲ ਨਾ ਗੱਲ ਕਰੀ। ਕਹਿੰਦਾ ਵੀ ਫੋਨ ਇੱਥੇ ਇੱਥੇ ਨੇੜੇ ਹੋਏਗਾ। ਕਹਿੰਦਾ ਮੈਨੂੰ ਕੋਈ ਪਤਾ ਨਹੀਂ ਕਿੱਥੇ ਹੈ। ਦੂਜੀ ਵਾਰ ਗਿਆ, ਫਿਰ ਲੁੱਕ ਗਿਆ। ਤੀਜੀ ਵਾਰ ਉਸ ਸਾਥੀ ਨੂੰ ਨਾਲ ਲੈ ਕੇ ਜਾਂਦਾ ਜਿਹਦੇ ਤੋਂ ਧਨ ਲਿਆ ਸੀ। ਕਹਿੰਦਾ ਤੈਨੂੰ ਕੁਝ ਵਿਖਾਣਾ ਚਾਹੁੰਦਾ। ਤੀਜੀ ਵਾਰ ਗਏ, ਫਿਰ ਲੁੱਕ ਗਿਆ। ਹੁਣ ਕਾਊਂਟਰ ਸ਼ੀਸ਼ੇ ਦਾ ਸੀ, ਉਹਦੇ ਚੋਂ ਉਸ ਮਿੱਤਰ ਦੀ ਨਿਗਾਹ ਪੈ ਗਈ, ਉਹਨੇ ਵੇਖ ਲਿਆ। ਉਹ ਆਪਣੀ ਦੋਸਤੀ ਇਸ ਤਰ੍ਹਾਂ ਨਿਭਾਉਂਦਾ ਵੀ ਉਹਨੇ ਫਿਰ ਵੀ ਕੁਝ ਨਹੀਂ ਆਖਿਆ। ਕਹਿਣ ਲੱਗਾ ਮੇਰਾ ਸੁਨੇਹਾ ਲਾ ਦੇ, ਜਿਹਦੇ ਤੋਂ ਮੈਂ ਲਏ ਨੇ ਨਾਲ ਆਇਆ, ਸ਼ਾਮੀ ਮੇਰੀ ਦੁਕਾਨ ਵਿਕ ਜਾਣੀ ਹੈ। ਵੀ ਮੈਂ ਤੇ ਵਿਸ਼ਵਾਸ ਕਰਨਾ ਆਪਣੇ ਮਿੱਤਰਾਂ ਤੇ ਸਾਥੀਆਂ ਤੇ। ਫਿਰ ਦੂਜਾ ਮੇਰਾ ਸੁਭਾਅ ਹੈ ਵੀ ਮੈਨੂੰ ਕਾਊਂਟਰ ਥੱਲੇ ਲੁਕਣਾ ਵੀ ਨਹੀਂ ਆਉਂਦਾ। ਉਹਨੇ ਵੇਖ ਲਿਆ, ਸੁਣਾ ਗਿਆ। ਜਿਹਨੂੰ ਸਿਖਾਇਆ ਸੀ, ਜਿਹੜਾ ਅੱਗੋਂ ਲੜਦਾ ਸੀ, ਬੋਲਦਾ ਸੀ, ਦੁਕਾਨ ਤੇ ਰੱਖਿਆ ਨੌਕਰ, ਉਹਨੇ ਫਿਰ ਉਸ ਮਾਲਕ ਨੂੰ ਹੱਥ ਜੋੜੇ ਵੀ ਤੇਰੇ ਤੇ ਉਹਨੇ ਐਡਾ ਵਿਸ਼ਵਾਸ ਕੀਤਾ, ਆਪਣੀ ਦੁਕਾਨ ਦੀ ਰਜਿਸਟਰੀ ਰੱਖ ਕੇ ਤੈਨੂੰ ਪੈਸੇ ਦੇ ਦਿੱਤੇ ਵੀ ਤੂੰ ਜਿਵੇਂ ਮਰਜ਼ੀ ਕਰ, ਉਹਦਾ ਧੰਨ ਮੋੜ। ਉਹਨਾਂ ਲੋਕਾਂ ਨੂੰ ਸਮਝਾਉਣ ਵਾਸਤੇ ਗਾਥਾ ਸੁਣਾਈ ਵੀ ਜਿਵੇਂ ਲੈਂਦੇ ਉਵੇਂ ਵਾਪਸ ਕਰਿਆ ਕਰੋ, ਉਹੋ ਜਿਹਾ ਸੁਭਾਅ ਰੱਖਿਆ ਕਰੋ। ਹੁਣ ਸਤਿਗੁਰਾਂ ਨੇ ਬਾਣੀ ਵਿੱਚ ਸਾਨੂੰ ਸਮਝਾਇਆ ਵੀ ਇਹ ਸਾਥੀ ਭਾਵੇਂ ਭਰਾ ਹੋਣ, ਭੈਣਾਂ ਹੋਣ, ਮਿੱਤਰ ਹੋਣ, ਦੋਸਤ ਹੋਣ, ਇਹ ਸਮੇਂ ਦੇ ਤਕਾਜ਼ੇ ਨਾਲ ਚੱਲਦੇ ਨੇ। ਰਿਸ਼ਤੇਦਾਰ ਵੀ ਉਹਦੇ ਬਣਦੇ ਨੇ ਜਿਹਦੇ ਕੋਲ ਚਾਰ ਕੌਡੀਆਂ ਹੋਣ। ਇੱਕ ਆਮ ਅਖਾਣ ਹੈ ਕਿ ਉਹਨਾਂ ਵਿਅਕਤੀਆਂ ਨੂੰ ਸਿਆਣੇ ਆਖਿਆ ਜਾਂਦਾ ਜਿਨ੍ਹਾਂ ਕੋਲ ਧਨ ਹੋਵੇ, ਉਹ ਭਾਵੇਂ ਕਮਲੇ ਵੀ ਹੋਣ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜਿਹਦੇ ਕੋਲ ਕੌਡੀ ਨਾ ਹੋਵੇ ਆਪਾਂ ਆਖਾਂਗੇ ਲੈ ਤੇ ਐਵੇਂ ਮਾਰਦਾ ਝੱਲਾ, ਇਹਦਾ ਸੁਭਾਅ ਠੀਕ ਨਹੀਂ। ਫਿਰ ਸਤਿਗੁਰਾਂ ਨੂੰ ਜਦੋਂ ਪੁੱਛਿਆ ਸਿੱਖ ਨੇ ਵੀ ਪਾਤਸ਼ਾਹ ਕਿਹੋ ਜਿਹਾ ਸਾਥੀ ਬਣਾਈਏ, ਸਤਿਗੁਰਾਂ ਆਖਿਆ ਜਿਨ੍ਹਾਂ ਨੂੰ ਤੂੰ ਬਣਾਉਂਦਾ ਸਾਰੀ ਉਮਰ ਖਵਾਈ ਜਾ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨ ਮੇਰਾ ਤੇਰੇ ਜੀ ਪਹਿ ਦੀਜੈ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਨੂੰ ਪੁੱਛੋ, ਉਹਨਾਂ ਆਖਿਆ ਸਾਰਿਆਂ ਤੋਂ ਵੱਧ ਸਨੇਹ ਤੇਰਾ ਘਰ ਵਾਲੀ ਨਾਲ ਹੁੰਦਾ ਹੈ, ਹਰ ਕਦਮ ਉਹਨੂੰ ਪੁੱਛ ਕੇ ਪੁੱਟਦਾ, ਜਿਨ੍ਹਾਂ ਦਾ ਪਿਆਰ ਹੋਵੇ, ਸਲਾਹ ਕਰਕੇ ਕੰਮ ਕਰਨਾ ਹੈ।
ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇਸ ਸ਼ਬਦ ਚੋਂ ਕਹਿੰਦੇ ਨੇ ਜਿਹੜੇ ਸਾਥੀ ਦੂਜੇ ਨੇ ਨਾ, ਰਿਸ਼ਤੇਦਾਰ ਸਕੇ ਸੰਬੰਧੀ, ਉਹ ਸੁੱਖਾਂ ਦੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਇੱਥੇ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਖਿਆ ਉਹਨੂੰ ਬਣਾ ਸਾਥੀ, ਈਤ ਊਤ ਨਾ ਵਿਛੜੈ ਸੋ ਸੰਗੀ ਗਨੀਐ। ਇਹ ਭਾਈ ਉਸ ਪਰਮਾਤਮਾ ਨੂੰ ਅਸਲ ਸਾਥੀ ਸਮਝਣਾ ਚਾਹੀਦਾ, ਜਿਹੜਾ ਲੋਕ ਵਿੱਚ ਤੇ ਸਾਥ ਦਿੰਦਾ ਹੈ, ਪਰ ਲੋਕ ਤੱਕ ਤੇਰਾ ਸਾਥੀ ਬਣੇਗਾ, ਉਹ ਤੈਥੋਂ ਵੱਖਰਾ ਨਹੀਂ ਹੁੰਦਾ। ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਨ ਵਾਲਿਓ ਥੋੜ੍ਹਾ ਜਿਹਾ ਤਵੱਜੋ ਦੇ ਕੇ ਕਰਿਆ ਕਰੋ। ਉੱਥੇ ਸਤਿਗੁਰਾਂ ਆਖਿਆ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾ ਨਾਮ ਤੇਰਾ ਸੰਗ ਸਹਾਈ। ਨਾਮ ਨੇ ਸਹਾਇਤਾ ਕਰਨੀ। ਸੰਤ ਬਾਬਾ ਅਤਰ ਸਿੰਘ ਜੀ ਰਾੜਾ ਸਾਹਿਬ ਵਾਲੇ ਬੜੀ ਧਾਰਨਾ ਪੜ੍ਹਦੇ ਸੀ ਕਿ ਉੱਥੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ। ਫਿਰ ਦੁਨੀਆ ਦੇ ਸਾਥੀ ਸਦਾ ਸਾਥ ਨਹੀਂ ਰਹਿ ਸਕਦੇ। ਸਤਿਗੁਰਾਂ ਆਖਿਆ, ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਇਹ ਸੁੱਖ ਨੂੰ ਛੋਟਾ ਹੋਸ਼ਾ ਸੁੱਖ ਆਖਣਾ ਚਾਹੀਦਾ, ਜਿਹੜਾ ਅੱਖ ਝਮਕਣ ਦੇ ਸਮੇਂ ਵਿੱਚ ਹੀ ਮੁੱਕ ਜਾਂਦਾ ਹੈ। ਆ ਪਿੱਛੇ ਝੱਖੜ ਆਇਆ ਨਾ, ਬੜਿਆਂ ਦੇ ਮਕਾਨ ਡਿੱਗੇ। ਇੱਕ ਚਾਹ ਦੀ ਦੁਕਾਨ ਵਾਲਾ ਕੰਧ ਦੇ ਨਾਲ ਚਾਹ ਬਣਾ ਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ, ਕੰਧ ਡਿੱਗੀ, ਉੱਥੇ ਮੌਤ ਹੋ ਗਈ। ਇਹ ਤਾਂ ਛਿਨ ਮਾਤਰ ਦੇ ਸੁੱਖ ਨੇ, ਇਹਨਾਂ ਵਿੱਚੋਂ ਕੁਝ ਨਹੀਂ ਮਿਲਣਾ। ਹੁਣ ਜਿਹੜਾ ਰੱਬ ਸਾਥੀ, ਸਤਿਗੁਰਾਂ ਆਖਿਆ ਕਿੰਨਾ ਚਿਰ ਸਾਥ ਦੇਣਗੇ? ਪਰਮਾਤਮਾ ਤੇ ਜਾਂ ਜਾਂ ਵੇਖੋ ਤਾਹਾਂ ਹਜੂਰ, ਦੂਰ ਕਤਹੂੰ ਨਾ ਜਾਈ। ਮੈਂ ਜਿੱਥੇ ਜਿੱਥੇ ਵੇਖਦਾ ਭਰਾ, ਉਹ ਪਰਮਾਤਮਾ ਉੱਥੇ ਉੱਥੇ ਹਾਜ਼ਰ ਨਾਜ਼ਰ ਹੈ, ਉਹ ਕਿਸੇ ਥਾਂ ਤੋਂ ਦੂਰ ਨਹੀਂ ਜਾਂਦਾ, ਥਾਂ ਤੇ ਥੰਮ ਵਿੱਚੋਂ ਪ੍ਰਗਟ ਹੋ ਜਾਂਦਾ ਨਾ। ਸੁਣਿਆ ਸਾਰਿਆਂ ਨੇ, ਸਾਖੀ ਸੁਣੀ ਪਰ ਮੰਨਿਆ ਹੀ ਨਹੀਂ। ਰਵ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਨੂੰ ਸਿਮਰਿਆ ਕਰ ਜਿਹੜਾ ਸਭਨਾਂ ਵਿੱਚ ਵਸ ਰਿਹਾ ਹੈ, ਜਿਹੜਾ ਹਰ ਥਾਂ ਤੇ ਹਰ ਸਮੇਂ ਮੌਜੂਦ ਹੈ। ਮਾਂ ਬੱਚੇ ਦੀ ਪ੍ਰਤਪਾਲਣਾ ਕਰੇ, ਗੁਰਬਾਣੀ ਕਹਿੰਦੀ ਘਾਟਾ ਵਾਧਾ ਹੋ ਸਕਦਾ ਹੈ, ਉਹਦੇ ਤੋਂ ਬੱਚਾ ਡਿੱਗ ਸਕਦਾ ਹੈ, ਰੋ ਸਕਦਾ ਹੈ, ਦੁੱਧ ਪਿਆਉਣ ਤੋਂ ਅਸਮਰੱਥ ਹੋ ਸਕਦੀ ਹੈ, ਢਿੱਲਾ ਮੱਠਾ ਹੋ ਸਕਦਾ ਕੰਮ, ਪਰ ਰੱਬ ਸਮੁੱਚੀ ਜਨਤ ਨੂੰ ਪਾਲਦਾ ਹੈ, ਉਹਦੇ ਪਾਲਣ ਵਿੱਚ ਉਕਾਈ ਨਹੀਂ ਹੁੰਦੀ। ਪ੍ਰਤਪਾਲੈ ਪਿਆਉ ਦੇ ਕਛ ਊਣ ਨਾ ਹੋਈ। ਹੇ ਭਾਈ ਮੇਰਾ ਪ੍ਰਭੂ ਭੋਜਨ ਦੇ ਕੇ ਸਭ ਨੂੰ ਪਾਲਦਾ ਹੈ ਤੇ ਉਸ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਥੁੜ ਵੀ ਨਹੀਂ ਰਹਿੰਦੀ। ਫਿਰ ਹਰ ਸਾਹ ਨਾਲ ਪਾਲਦਾ ਹੈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਉਹ ਪ੍ਰਭੂ ਸਾਡੇ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ ਹੈ। ਛਾਲੇ ਅਛੇਦ ਅਪਾਰ ਪ੍ਰਭੂ ਤਾ ਜਾ ਕਾ ਰੂਪ। ਹੇ ਭਾਈ ਜਿਹੜਾ ਪ੍ਰਭੂ ਛਲਿਆ ਨਹੀਂ ਜਾ ਸਕਦਾ, ਨਾਸ ਨਹੀਂ ਕੀਤਾ ਜਾ ਸਕਦਾ, ਜਿਸ ਦੀ ਹਸਤੀ ਸਭ ਤੋਂ ਉੱਚੀ ਹੈ। ਜਪ ਜਪ ਕਰਹਿ ਆਨੰਦ ਦਾਨਿ ਆਚਰਜ ਅਨੂਪ।
ਤੇ ਹੈਰਾਨ ਕਰਨ ਵਾਲੀ ਹੈ ਉਹਦੀ ਹਸਤੀ, ਜਿਸ ਦੇ ਬਰਾਬਰ ਦਾ ਹੋਰ ਕੋਈ ਦੂਜਾ ਹੈ ਹੀ ਨਹੀਂ। ਉਸਦੇ ਭਗਤ ਉਸ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦੇ ਰਹਿੰਦੇ ਨੇ। ਤੇ ਇੱਕ ਅਰਦਾਸ ਸਤਿਗੁਰਾਂ ਖੈ ਰੋਜ਼ ਕਰਿਆ ਕਰ, ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮ ਹੈ ਆਰਾਧਾ। ਆਓ ਸਾਰੇ ਮਿਲ ਕੇ ਅਰਦਾਸ ਕਰੋ, ਉੱਚੀ ਧੁਨ ਵਿੱਚ ਗਾਇਓ, ਸਤਿਗੁਰੂ ਸਾਡੀ ਅਰਦਾਸ ਨੂੰ ਸੁਣ ਲੈਣ। ਇਕਾਗਰਤਾ ਨਾਲ ਪੜ੍ਹਿਓ ਇਹਨਾਂ ਪੰਕਤੀਆਂ ਨੂੰ। ਸਾ ਮਤ ਦੇਹੋ ਦਿਆਲ ਪ੍ਰਭ, ਸਾ ਮਤ ਦੇਹੋ ਦਿਆਲ ਪ੍ਰਭ, ਸਾ ਮਤ ਦੇਹੋ ਦਿਆਲ ਪ੍ਰਭ, ਸਾ ਮਤ ਦੇਹੋ ਦਿਆਲ ਪ੍ਰਭ।
ਦੇਹੁ ਦਿਆਲ ਪ੍ਰਭ, ਸਾਮਤ ਦੇਹੁ ਦਿਆਲ ਪ੍ਰਭ।
ਜਿਤ ਤੁਮ ਹੈ ਆਰਾਧਾ, ਜਿਤ ਤੁਮ ਹੈ ਆਰਾਧਾ।
ਤੁਮੇ ਆਰਾਧਾ, ਤੁਮੇ ਆਰਾਧਾ।
ਨਾਨਕ ਮੰਗੈ ਦਾਨ ਪ੍ਰਭ, ਨਾਨਕ ਮੰਗੈ ਦਾਨ ਪ੍ਰਭ।
ਮੰਗੇ ਦਾਨ ਪ੍ਰਭ, ਨਾਨਕ ਮੰਗੇ ਦਾਨ ਪ੍ਰਭ।
ਰੇਨ ਪਗ ਸਾਧਾ, ਰੇਨ ਪਗ ਸਾਧਾ, ਰੇਨ ਪਗ।
ਸਾਧਾ ਪ੍ਰਭ ਸਾਧਾ।
ਹੇ ਦਇਆ ਦੇ ਘਰ ਪ੍ਰਭੂ, ਮੈਨੂੰ ਉਹ ਸਮਝ ਬਖਸ਼ ਜਿਸ ਦੀ ਬਰਕਤ ਨਾਲ ਮੈਂ ਤੈਨੂੰ ਸਦਾ ਹੀ ਸਿਮਰਦਾ ਰਹਾਂ। ਹੇ ਪ੍ਰਭੂ, ਨਾਨਕ ਤੇਰੇ ਪਾਸੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਕੌਣ ਨੇ ਜਿ ਸੰਤ ਜਨ ਜਿਹੜੇ ਰੱਬ ਨਾਲ ਮਿਲੇ ਨੇ? ਆਪਾਂ ਰੋਜ਼ ਮੰਗਦੇ ਹਾਂ ਸੇਈ ਪਿਆਰੇ ਮੇਲ, ਜਿੰਨੀਆਂ ਵੀ ਅਰਦਾਸਾਂ ਹੁਣ ਆਪਾਂ ਕਹਿੰਦੇ ਹਾਂ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤ ਆਵੇ, ਜਿਹਨਾਂ ਨੂੰ ਮਿਲ ਕੇ ਤੇਰਾ ਨਾਮ ਸਾਨੂੰ ਚੇਤੇ ਆ ਜਾਏ। ਤੇ ਸੱਚੀ ਮੁੱਚੀ ਉਹ ਸਿੱਖ ਲੱਭਣਾ ਚਾਹੀਦਾ ਹੈ ਜਿਹੜਾ ਗੁਰੂ ਦੀ ਗੱਲ ਤੁਹਾਨੂੰ ਸੁਣਾਉਂਦਾ ਹੋਵੇ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਗੁਰੂ ਰਹਿਮ ਕਰੇ, ਸਤਿਗੁਰੂ ਸਾਨੂੰ ਸਾਰਿਆਂ ਨੂੰ ਨਾਮ ਦੀ ਦਾਤ, ਸੇਵਾ ਦੀ ਦਾਤ, ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ।